ਐਨਪੀਐਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨੂੰ ਲਾਰੇ ਲੱਪੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਕਲੀ ਇਨਕਲਾਬੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ,
ਬਣਦੀ ਪਈ ਆ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਨਪੀਐਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਯੂਪੀਐਸ ਰੱਦ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਐਸਓਪੀ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਾਡੀਆਂ ਜਾਇਜ਼ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਸਿੱਖਿਆ ਮੰਤਰੀ ਹਾਏ ਹਾਏ, ਹਾਏ ਹਾਏ, ਹਾਏ। ਮੰਗਾਂ ਨਹੀਂ ਮੰਨਦੇ, ਹਾਏ ਹਾਏ, ਹਾਏ ਹਾਏ, ਹਾਏ ਹਾਏ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ।
ਇੱਧਰ ਸਾਈਡ ਬੁਲਾ ਕੇ ਦੂਜੀ।
ਅੱਗੇ ਹੈ ਨਹੀਂ ਮੰਤਰੀ ਸਾਹਿਬ ਦਾ।
ਇੱਧਰ ਆ।
ਇਹ ਇਹਨਾਂ ਦੇ ਵੀ ਸਾਡੇ ਨਾਲ ਹੀ, ਇਹਨਾਂ ਨੂੰ ਪੈਨਸ਼ਨ ਲੈ ਨਹੀਂ ਹੈਗੀ ਪੁਰਾਣੀ।
ਇੱਧਰ ਆ ਜਾਓ ਤੁਸੀਂ ਵੀ ਯਾਰ ਨਾਲ ਹੀ। ਤੁਸੀਂ ਵੀ ਸਾਥੀਆਂ ਨੂੰ ਬੇਨਤੀ ਮੁਲਾਜ਼ਮਾਂ ਨੂੰ, ਤੁਸੀਂ ਵੀ ਇੱਧਰ ਮੂੰਹ ਸਿੱਧਾ ਕਰ ਲਓ, ਤੁਹਾਡੀ ਵੀ ਮੰਗ ਮੰਨੀ ਜਾਣੀ ਆ। ਸਾਡੇ ਨਾਲ ਹੀ ਹੋ ਜਾਓ, ਚੰਗੀ ਗੱਲ ਹੋਊਗੀ।
ਉਹ ਵੀ ਦੋ ਹਜ਼ਾਰ ਚਾਰ ਦੇ ਬਾਅਦ ਦੀ ਭਰਤੀ ਹੋਈ ਸਾਰੇ ਆ ਜਿੰਨੇ ਵੀ ਖੜੇ ਆ।
ਇੱਕ ਮਾਸਟਰ ਦੇ ਰੌਲਾ ਪਾਉਣੇ ਵਾਲੇ ਮਿਲਦਾ ਸਾਰਿਆਂ ਨੂੰ ਹੈ, ਤੁਹਾਨੂੰ ਸਾਨੂੰ ਵੀ ਮਿਲਦਾ।
ਨਹੀਂ ਕੱਲੇ ਮਾਸਟਰ ਵੀ ਸਾਰੇ ਬੰਦੇ ਪਏ ਯਾਰ।
ਸਾਰੇ ਇੱਧਰ ਮੂੰਹ ਕਰ ਲਓ,
ਉਹ ਐਨੂੰ ਕਰੋ ਸਾਰੇ।
ਇਕੱਠਾ ਅੱਜ ਦਾ ਸਾਰੇ ਪੰਜਾਬ ਦੇ ਵਿੱਚ ਇਹ ਮਤਲਬ ਤੁਹਾਡੀ ਗੱਡੀ 'ਚ ਨਾ ਸਰ ਰਹਿ ਜਾਵੇ।
ਨਹੀਂ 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 ਜੀ, ਬਿਲਕੁਲ ਨਹੀਂ, ਇਹ ਪੰਜਾਬ ਲੈਵਲ ਹੁਣੇ ਹੁਣੇ ਜਾਊਗਾ ਜੀ।
ਇਹ ਵੀ ਦੋ ਹਜ਼ਾਰ ਚਾਰ ਤੋਂ ਬਾਅਦ ਦੇ ਭਰਤੀ ਹੈ।
ਚਲੋ ਫਾਰਵਰਡ ਕਰਾ ਕੇ ਨਾ ਸਾਰਾ ਕੁਝ। ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ ਸਰ, ਧੰਨਵਾਦ ਜੀ। ਲੈ ਲਓ ਫੋਟੋ। ਠੀਕ ਹੈ,
ਲੈ ਲਈ
thank you, thank you, thank you.
ਠੀਕ ਹੈ ਸਰ। ਚਾਹੀਦੀ ਹੈ।
ਜਾ ਰਹੇ ਆ ਸਾਡਾ ਇਕੱਠਾ ਅੱਜ ਦਾ ਸਾਰੇ ਪੰਜਾਬ ਦੇ ਵਿੱਚ, ਇਹ ਮਤਲਬ ਤੁਹਾਡੀ ਗੱਡੀ 'ਚ ਨਾ ਸਰ ਰਹਿ ਜਾਵੇ।
ਨਹੀਂ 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 ਜੀ, ਬਿਲਕੁਲ ਨਹੀਂ, ਇਹ ਪੰਜਾਬ ਲੈਵਲ ਹੁਣੇ ਹੁਣੇ ਜਾਊਗਾ ਜੀ।
ਇਹ ਵੀ ਦੋ ਹਜ਼ਾਰ ਚਾਰ ਤੋਂ ਬਾਅਦ ਦੇ ਭਰਤੀ ਹੈ।
ਇਹ ਵੀ ਸਾਡੇ ਨਾਲ ਦੇ ਹੀ ਹੈ।
ਚਲੋ ਫਾਰਵਰਡ ਕਰਾ ਕੇ ਨਾ ਸਾਰਾ ਕੁਝ। ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ ਸਰ, ਲੈ ਲਓ ਫੋਟੋ। ਠੀਕ ਹੈ,
ਲੈ ਲਈ
thank you, thank you, thank you.
ਤੁਹਾਡੇ ਸਾਹਮਣੇ ਉਹਨਾਂ ਨੇ ਕਿਹਾ ਮੈਨੂੰ ਕਿ ਇੱਕ ਤੇ ਤੁਹਾਨੂੰ ਪਤਾ ਹੀ ਆ ਵੀ ਸਬ ਕਮੇਟੀ ਕੈਬਨਿਟ ਦੀ ਜਿਹੜੀ ਅੱਜ ਤੇ ਬਣੀ ਹੋਈ ਹੈ, ਵੀਹ ਹਜ਼ਾਰ ਕਰੋੜ ਰੁਪਇਆ ਐਨਪੀਐਸ ਦਾ ਜਿਹੜਾ ਵਾ ਉਹ ਆਲਰੇਡੀ ਤੁਹਾਡਾ ਕੱਟ ਕੇ ਜਾ ਚੁੱਕਾ। ਅਸੀਂ ਉਹਦੇ ਵਿੱਚ ਕੇਂਦਰ ਨੇ ਯੂਪੀਐਸ ਆਪਣੀ ਦੇ ਦਿੱਤੀ ਹੈ, ਯੂਨਾਈਟਿਡ ਪੈਨਸ਼ਨ ਸਕੀਮ ਇਹੀ ਦਿੱਤੀ ਹੈ ਨਾ। ਅਸੀਂ ਉਹਨੂੰ ਬਹੁਤ ਬਰੀਕੀ ਦੇ ਨਾਲ ਉਹਨੂੰ ਜਿਹੜਾ ਹੈ ਉਹਦੀ ਘੋਖ ਪੜਤਾਲ ਕਰ ਰਹੇ ਹਾਂ। ਮੈਂ ਖੁਦ ਮੈਂ ਸੌ ਪਰਸੈਂਟ ਓਲਡ ਪੈਨਸ਼ਨ ਸਕੀਮ ਦੇ ਹੱਕ ਦੇ ਵਿੱਚ ਹਾਂ। ਮੈਂ ਖੁਦ ਕਹਿ ਰਿਹਾ ਕਿ ਓਲਡ ਪੈਨਸ਼ਨ ਸਕੀਮ ਹੋਣੀ ਚਾਹੀਦੀ ਹੈ। ਕੈਬਨਿਟ ਦੇ ਵਿੱਚ ਮੈਂ ਕਿਹਾ ਕਿ ਓਲਡ ਪੈਨਸ਼ਨ ਸਕੀਮ ਹੋਣੀ ਚਾਹੀਦੀ ਹੈ। ਇੱਕ ਅਠਵੰਜਾ ਸਾਲ ਦੇ ਵਿੱਚ ਬੰਦਾ ਰਿਟਾਇਰ ਹੋ ਰਿਹਾ ਹੈ, ਚਲੋ ਇੱਕ ਲੰਮਸਮ ਪੈਸੇ ਮਿਲਦੇ ਨੇ, ਉਹ ਇੱਕਦਮ ਉਸ ਵੇਲੇ ਸਾਡੇ ਬੱਚੇ ਹੁੰਦੇ ਨੇ ਉਹ ਲੈ ਲੈਂਦੇ ਨੇ। ਇੱਕ ਰੈਗੂਲਰ ਇਨਕਮ ਹੁੰਦੀ ਆ ਜਿਹੜੀ ਮਹੀਨੇ ਬਾਅਦ ਸਾਨੂੰ ਮਿਲਣੀ ਹੁੰਦੀ ਆ, ਉਹ ਬਹੁਤ ਜ਼ਰੂਰੀ ਹੁੰਦੀ ਆ। ਉਸ ਵੇਲੇ ਸਾਡੀ ਪੋਜੀਸ਼ਨ ਵੀ ਕੁਝ ਜਿਹੜੀ ਹੈ ਫਿਜ਼ੀਕਲੀ ਵੀ ਥੱਲੇ ਜਾ ਚੁੱਕੀ ਹੁੰਦੀ ਹੈ। ਅਸੀਂ ਉਹਨੂੰ ਬੜੀ ਬਰੀਕੀ ਨਾਲ ਦੇਖ ਰਹੇ ਹਾਂ। ਤੁਹਾਨੂੰ ਇਹਦੇ ਬਾਰੇ ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਅਸੀਂ ਓਪੀਐਸ ਲਾਗੂ ਕਰਨੀ ਆ, ਸੌ ਪਰਸੈਂਟ ਕਰਨੀ। ਔਰ ਕਿਹਾ ਵੀ ਸੀਗਾ ਤੁਹਾਡੇ ਵਿੱਚ ਕਿਹਾ ਸੀਗਾ। ਹਾਂ, ਸਮੇਂ ਦੀ ਗੱਲ ਰਹਿ ਗਈ ਹੁਣ ਢਾਈ ਸਾਲ। ਦੇਖੋ, ਤੁਹਾਨੂੰ ਵੀ ਪਤਾ ਹੈ ਕਿ ਜਦੋਂ ਦਾ ਜੀਐਸਟੀ ਸਿਸਟਮ ਲਾਗੂ ਹੋਇਆ ਉਦੋਂ ਤੋਂ ਜ਼ਿਆਦਾ ਜ਼ਿਆਦਾਤਰ ਫਾਈਨਾਂਸਸ ਪ੍ਰਧਾਨ ਜੀ ਕੇਂਦਰ ਸਰਕਾਰ ਨੇ। ਸੀਜੀਐਸਟੀ ਤੇ ਐਸਜੀਐਸਟੀ ਅੱਧਾ ਕੇਂਦਰ ਕੋਲ ਜਾਂਦਾ ਹੈ, ਅੱਧਾ ਸਾਡੇ ਕੋਲ ਰਹਿੰਦਾ। ਅਸੀਂ ਹਰ ਸੰਭਵ ਯਤਨ ਦੇ ਵਿੱਚ ਆ। ਔਰ ਜਿਹੜੀ ਆ ਓਪੀਐਸ ਨੂੰ ਮੈਂ ਜਿਵੇਂ ਇਹਨਾਂ ਨੇ ਕਿਹਾ ਕਿ ਮੇਰੇ ਮੈਂ ਮੇਰਾ ਤੇ ਘਰ ਹੀ ਇਹਦੇ ਨਾਲ ਇਫੈਕਟ ਹੋ ਰਿਹਾ ਸੀ। ਮੇਰੇ ਤੇ ਘਰ ਦੇ ਵਿੱਚ ਮੇਰੀ ਆਪਦੀ ਵਾਈਫ ਜਿਹੜੀ ਆ ਉਹ ਦੋ ਹਜ਼ਾਰ ਚਾਰ ਤੋਂ ਬਾਅਦ ਦੀ ਅਪੁਆਇੰਟੀ ਆ, ਠੀਕ ਆ। ਸੋ ਤੁਸੀਂ ਥੋੜਾ ਜਿਹਾ ਸਮਾਂ ਦਿਓ, ਆਪਾਂ ਇਹਨੂੰ ਲਾਗੂ ਕਰਾਂਗੇ। ਅਸੀਂ ਬੈਠੇ ਆ ਹਰ ਥਾਂ ਤੇ, ਜਿੱਥੇ ਸਾਨੂੰ ਕਹੋਗੇ ਮੈਨੂੰ ਆਹ ਧਰਨੇ 'ਚ ਮੈਨੂੰ ਜਿੱਥੇ ਕਹੋਗੇ ਮੈਂ ਉੱਥੇ ਆ ਜਾਊਂਗਾ। ਕਿਹੜੀ ਗੱਲ ਆ?
ਇੱਕ ਇੱਕ ਮਿੰਟ ਮੰਤਰੀ ਸਾਹਿਬ, ਜਿਹੜੀ ਗੱਲ ਆਪਾਂ ਕਰਦੇ ਨਾ, ਜਿਹੜਾ ਪੀਐਫ ਆਰਡੀ ਕੋ ਪਿਆ ਸਾਡਾ ਵੀਹ ਹਜ਼ਾਰ ਕਰੋੜ, ਉਹਨੂੰ ਛੱਡ ਦਈਏ ਕਿਉਂਕਿ ਉਹ 'ਚ ਮੁਲਾਜ਼ਮਾਂ ਦਾ ਵੀ ਪਿਆ ਵਾ। ਉਹ ਜਦੋਂ ਕੱਲ ਨੂੰ ਆਪਾਂ ਅਸੀਂ ਰਿਟਾਇਰ ਹੋਣਾ, ਇੱਕ ਐਫੀਡੇਵਿਟ ਲੈਣਾ ਸਰਕਾਰ ਨੇ, ਉਹ ਅਸੀਂ ਆਟੋਮੈਟਿਕ ਜਮ੍ਹਾਂ ਕਰਾ ਦੇਣਾ, ਸਰਕਾਰ ਦਾ ਸਰਕਾਰ ਕੋਲ ਚੱਲ ਜਾਣਾ, ਸਾਡਾ ਸਾਡੇ ਕੋਲ। ਮਸਲਾ ਇਹ ਆ ਵੀ ਸੱਠ ਤੋਂ ਬਾਅਦ ਹਿਮਾਚਲ 'ਚ ਬਣਦੀ ਹੈ, ਚੌਂ ਮਹੀਨਿਆਂ 'ਚ ਇੰਪਲੀਮੈਂਟ ਕਰਨਾ। ਜੇ ਇੱਛਾ ਸ਼ਕਤੀ ਹੋਵੇ ਤੇ ਮੈਨੂੰ ਨਹੀਂ ਲੱਗਦਾ ਵੀ ਏਡਾ ਕੋਈ ਵੱਡਾ ਮਸਲਾ ਵਾ, ਕਿਉਂਕਿ ਇਹ ਸਰਕਾਰ ਤੋਂ ਬੜੀਆਂ ਵੱਡੀਆਂ ਆਸਾਂ ਨੇ ਤੇ ਉਹ ਨਾ ਹੋਵੇ ਕਿ ਫੇਰ ਲੋਕ ਵਾਪਸ ਉੱਥੇ ਖੂਹ ਖਾਤੇ ਦੀ ਜਾ ਕੇ ਫੇਰ ਡਿੱਗਣ, ਕਿਉਂਕਿ ਮੈਨੂੰ ਲੱਗਦਾ ਵੀ ਗੱਲ ਉਧਰ ਨੂੰ ਮੁੜੀ ਜਾਂਦੀ ਜੀ। ਤੇ ਇਹਨੂੰ ਅਜੇ ਵੀ ਜਿੱਡੀ ਛੇਤੀ ਹੁੰਦੀ ਇਹਨੂੰ ਮੋੜ ਲਓ। ਧੰਨਵਾਦ ਤੁਹਾਡਾ।
ਮੈਂ ਕਿਹਾ ਤੁਸੀਂ ਚਿੰਤਾ ਨਾ ਕਰੋ, ਅਸੀਂ ਇਹਨੂੰ ਲਾਗੂ ਕਰਾਂਗੇ। ਸਾਡੇ ਸਾਰੀ ਗੱਲ ਹੈਗੀ ਆ। ਮੈਨੂੰ ਸਵੇਰੇ ਤੁਹਾਡੇ ਸਾਹਮਣੇ ਚੀਮਾ ਸਾਹਿਬ ਕੀ ਕਹਿ ਰਹੇ ਸੀ? ਉਹ ਨਿੱਜੀ ਤੌਰ ਤੇ ਕਹਿ ਰਹੇ ਨੇ ਕਿ ਮੈਂ ਤੁਹਾਡੀ, ਤੁਸੀਂ ਵੀ ਉਸ ਕਮੇਟੀ ਦੇ ਵਿੱਚ ਆਪਣੀ ਰਿਪਰੈਜ਼ੈਂਟੇਸ਼ਨ ਦੇਣੀ ਚਾਹੁੰਦੇ ਹੋ, ਦੇ ਲਓ। ਸੁਝਾਅ ਤੇ ਸੁਝਾਅ ਹੀ ਹੈ, ਕੋਈ ਕਿਤੇ ਵੀ ਸੁਝਾਅ ਚੰਗਾ ਜਿਹੜਾ ਹੈ ਉਹ ਮਿਲ ਸਕਦਾ। ਸੋ ਅਸੀਂ ਵੀ ਲੱਗੇ ਆ, ਤੁਸੀਂ ਆਪਣੇ ਉਹਦੇ ਵਿੱਚ ਆਪਣੇ ਸੁਝਾਅ ਜਿਹੜੇ ਆ ਉਹ ਦਿਓ ਤੇ ਆਪਾਂ ਜਿਹੜਾ ਮਸਲਾ ਹੈ ਇਹਨੂੰ ਜਲਦੀ ਨੇਪਰੇ ਚਾੜੀਏ ਤੇ ਸਾਡੇ ਜਿਹੜੇ ਮੁਲਾਜ਼ਮ ਭਰਾ ਰਿਟਾਇਰ ਹੋ ਕੇ ਜਾਂਦੇ ਨੇ, ਉਹ ਵੀ ਖੁਸ਼ੀ ਖੁਸ਼ੀ ਆਪਣੇ ਘਰ ਜਿਹੜੇ ਆ ਉਹ ਜਾਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹਾਲ ਕਰੋ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੱਟੂ ਟੋਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਵਾਜ਼ ਦੋ, ਹਮੇ ਆਵਾਜ਼ ਦੋ, ਹਮੇ। ਚੋਰ ਮੰਡਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਹਾਏ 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 ਹਾਏ। ਸਰਕਾਰ।
ਐਨਪੀਐਸ ਰੱਦ ਕਰੋ, ਰੱਦ ਕਰੋ, ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਮੁਲਾਜ਼ਮ ਮਾਰੋ ਨੀਤੀਆਂ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਐਨਪੀਐਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨੂੰ ਲਾਰੇ ਲੱਪੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਕਲੀ ਇਨਕਲਾਬੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ,
ਬੰਦੀ ਪਈ ਆ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਨਪੀਐਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਯੂਪੀਐਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਮੁਲਾਜ਼ਮਾਂ ਨਾਲ ਧੱਕਾ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਰਤੀ ਲੋਕਾਂ ਦਾ ਲਹੂ ਪੀਣੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਰਤੀ ਲੋਕਾਂ ਦਾ ਲਹੂ ਪੀਣੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਐਨਪੀਐਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਐਨਪੀਐਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਨਪੀਐਸ ਰੱਦ ਕਰੋ, ਰੱਦ ਕਰੋ, ਰੱਦ ਕਰੋ।